ਸਤ ਸ਼੍ਰੀ ਅਕਾਲ ਦੋਸਤੋ ਲੋ ਵੀ ਮੇਤਰੋ ਕੀ ਹਾਲ ਚਾਲ ਆ ਠੀਕ ਠਾਕ ਆ ਗਰਮੀ ਦੇ ਦਿਨ ਹੋ ਗਏ ਸ਼ੁਰੂ ਤੇ ਕੱਡੀ ਦੇ ਅਸੀਂ ਵੀ ਪਰ ਹਲੇ ਤੱਕ ਜਿਆਦਾ ਉੱਡਣ ਨਹੀਂ ਲੱਗੇ ਇਹ ਆ ਵੀ ਗਿੱਜ ਗਏ ਨੇ ਠਾਪੇ ਠੂਪੇ ਲਾਉਣ ਲੱਗ ਗਏ ਆ ਥੋੜਾ ਬਹੁਤ ਤੰਗ ਵੀ ਕਰਨ ਦੇ ਕਿਉਂਕਿ ਸਟਾਰਟਿੰਗ ਟਾਈਮ ਆ ਨਾ ਸਟਾਰਟਿੰਗ ਟਾਈਮ ਦੇ ਵਿੱਚ ਥੋੜਾ ਜਿਹਾ ਔਖਾ ਕਰਦੇ ਆ ਤੇ ਬਾਕੀ ਸਾਹਮਣੇ ਚੁਆਰੇ ਵੀ ਆ ਨਾਲ ਦੋ ਚੇਹਨਾ ਤੇ ਵੀ ਵਹਿ ਜਾਂਦੇ ਆ ਤੇ ਹੁਣ ਜਿਹੜੇ ਹੈਗੇ ਆ ਥੋੜੇ ਜਿ ਆਪਣੇ ਮਤਲਬ ਘਰੇ ਆਉਣੇ ਜਿਹੜੇ ਉਹ ਸ਼ੁਰੂ ਹੋਏ ਆ ਛਤਰੀਆਂ ਲਾਈਆਂ ਹੋਈਆਂ ਆ ਆਪਾਂ ਜੀ ਤੇ पिੰਜਰੇ ਵੀ ਲੱਗੇ ਹੋਏ ਆ ਅਡਾਰ ਦੇ ਵਿੱਚ ਜਿਹੜੇ ਹੈਗੇ ਆ ਇਸ ਟਾਈਮ ਕਬੂਤਰ ਸਾਡੇ ਲਗਭਗ ਜਿਹੜੇ ਸਾਰੇ ਆ ਚੁੱਕੇ ਨੇ ਹੁਣ ਵਾਹ ਉਡਾਰ ਬਣਾਉਣੀ ਆ ਜੀ ਇਹਨਾਂ ਦੀ ਬਾਕੀ ਰੰਗ ਜਿਹੜੇ ਹੈਗੇ ਆ ਆਪਾਂ ਲਗਭਗ ਸਾਰਿਆਂ ਦੇ ਲਾਤੇ ਨੇ ਇਹ ਆਪਣਾ ਡੱਬਾ ਬਚਾਈ ਵੀ ਅੱਜ ਉੱਡ ਕੇ ਆਇਆ ਥੋੜਾ ਜਿਹਾ ਤੇ ਵਿੱਚ ਜਿਹੜੇ ਖਾਣੇ ਦੇ ਜਾਲੀ ਦੇ ਵੀ ਬੱਚੇ ਹੀ ਨੇ ਤੇ ਇਹ ਨੇ ਆਪਣੇ ਕੁਝ ਕਬੂਤਰ ਆਪਾਂ ਗਈ ਕੀਤਾ ਸਾਰੇ ਕਬੂਤਰਾਂ ਦੇ ਪੋਟਿਆਂ ਤੇ ਹਰਾ ਰੰਗ ਲਾਤ ਪਹਿਚਾਨ ਰਵੇ ਕਿ ਇੱਕ ਆਪਣੇ ਆ ਬਾਕੀ ਪਿੰਡ ਵਿੱਚ ਕਿਤੇ ਬੈਠਾ ਵੀ ਹੋਏ ਤੇ ਪਤਾ ਲੱਗ ਜਾਂਦਾ ਜਿੰਨੇ ਵੀ ਹੈਗੇ ਨੇ ਸਾਬ ਦੇ ਟੋਟਿਆਂ ਤੇ ਆਪਾਂ ਰੰਗ ਤਗਾ ਦਿੱਤਾ ਜੀ ਜਾਦੀ ਬਰੀਡ ਹੈ ਜਿਹੜੀ ਐਕਮ ਬਈ ਆਪਣੇ ਕੋਲ ਸ਼ਾਕੀ ਆ ਨਾਰਾ ਸਾਰੇ ਦੇ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਜਿੰਨੇ ਤੁਸੀਂ ਦੇਖਦੇ ਜੀ ਨਾਰਾ ਤੇ ਕਬੂਤਰਿਆਂ ਦੇ ਆਪਾਂ ਰੰਗ ਲਗਾਇਆ ਹੈਗਾ ਜੀ ਨੀਲਾ ਜ਼ਿਆਦਾਤਰ ਪੋਟਿਆਂ ਤੇ ਵੀ ਆਪਾਂ ਲਗਾਤੇ ਨੀਲੇ ਰੰਗ ਜਿਹੜੇ ਹਰਾ ਤੇ ਲਾਲ ਲੱਗਾ ਹੋਇਆ ਨਾ ਢਿੱਡ ਤੇ ਪਹਿਲਾਂ ਲੱਗਾ ਹੋਇਆ ਆਲਰੇਡੀ ਜਿਹਨੇ ਆਪਾਂ ਨੀਲੇ ਰੰਗ ਲਗਾਏ ਆ ਹੁਣ ਨਵੇਂ ਲਗਾਏ ਨੇ ਕੁਤਰੀਆਂ ਦੇ ਸਾਰੇ ਨੀਲੇ ਲਗਾਤੇ ਇਹਦੇ ਨਾਲ ਜਿਹੜਾ ਹੈਗਾ ਆ ਪਹਿਚਾਨ ਜਿਹੜੀ ਹੈਗੀ ਆ ਆਸਾਨੀ ਨਾਲ ਆ ਜਾਂਦੀ ਆ ਜਿਹੜੇ ਹੋਰ ਰੰਗ ਲਗਾਣੇ ਆ ਫਿਰ ਬਾਜੀ ਛੱਡਣ ਲੱਗਿਆਂ ਇੱਕ ਇੱਕ ਰੰਗ ਹੋਰ ਲਗਾਵਾਂਗੇ ਉਹ ਦੇਖਾਂਗੇ ਆਪਾਂ ਕਿੱਥੇ ਲਗਾਣਾ ਜੀ ਕੀ ਜਿਹੜੇ ਹੈਗੇ ਆ ਸਾਰੇ ਬਾਜ਼ੀਆਂ ਚ ਕੰਮ ਕਰਨਗੇ ਦੇਖੋ ਜਾਦੀ ਬਰੀਡ ਜਿਹੜੀ ਇਹਦੇ ਵਿੱਚ ਸ਼ਾਖ ਹੀ ਆ ਸਾਡੇ ਕੋਲ ਇਸ ਵਾਰ ਆਪਣੇ ਕੋਲ 18-20 ਕਬੂਤਰੀਆਂ ਸ਼ਾਖ ਹੀ ਨੇ ਤੇ ਇਹ ਹੈਗੇ ਆ ਆਪਣੇ ਮਖਿਆਲੇ ਵੱਡੇ ਨੇਗ ਉਸਤਾਦ ਵਾਲੇ ਕਬੂਤਰ ਦੇ ਆਏ ਇੱਕ ਇਹ ਹੈ ਤੇ ਇੱਕ ਇਹ ਪਿੱਛੇ ਬੈਠਾ ਹੈ ਜੀ ਤੇ ਇਹ ਭੂਰੀ ਜਿਹੜੀ ਹੈਗੀ ਆਪਣੇ ਹਰਪ੍ਰੀਤ ਲੱਲਿਆ ਵਾਲੇ ਬਾਈ ਦੇ ਘਰ ਦੀ ਆ ਤੇ ਜਿਹਦੇ ਢਿੱਡ ਤੇ ਦੋ ਰੰਗ ਲੱਗਿਆ ਇਹ ਵੀ ਬਾਈ ਦੇ ਘਰ ਦੀ ਆ ਇਹ ਬਾਈ ਹੁਣਾਂ ਦੇ 2 ਸਾਲੇ ਹੀ ਤੇ ਆਪਾਂ ਲੈ ਆਏ ਇਹ ਵੱਧ ਉੜਦੇ ਨੇ ਘਰੇ ਇਹ ਜਿਹੜੀਆਂ ਉੱਡਣ ਵਾਲੀਆਂ ਕਬੂਤਰੀਆਂ ਨੇ ਸਾਰੀਆਂ ਦੀਆਂ ਸਾਰੀਆਂ ਮਗਾ ਘਰੇ ਬੈਠੇ ਆ ਤੇ ਅੱਜ ਆਪਾਂ ਇਹ ਸ਼ੌਂਕ ਕਰਾਉਣੇ ਆ ਮਿੱਤਰੋ ਤਾਂ ਨੂੰ ਦੱਸ ਦਈਏ ਕੱਲ ਆਪਾਂ ਤੁਹਾਨੂੰ ਦੱਸਿਆ ਸੀ ਵੀ ਗਰਮ ਪਾਣੀ ਬਣਾ ਆ ਗਿਆ ਆਪਾਂ ਜਿਹੜਾ ਇਹਨਾਂ ਨੂੰ ਲਾਤਾ ਸਾਰਿਆਂ ਨੂੰ ਕਿਉਂਕਿ ਇਹਨਾਂ ਦੇ ਕੁੰਡੇ ਰੁਕੇ ਹੋਈ ਬਈ ਇੱਕ ਚੀਜ਼ ਆ ਵੀ ਆਪਾਂ ਕੋਲ ਨਾ ਸਮਾਂ ਨਹੀਂ ਹੁੰਦਾ ਬੰਦਾ ਵਾਂ ਕੱਲਾਂ ਵੀ ਆਪਾਂ ਨੂੰ 10 ਪਰ ਸਾਫ਼ ਕਰਕੇ ਹੀ ਡਾਉਣੇ ਪੈਂਦੇ ਆ ਛੋਟੇ ਹੁੰਦੇ ਬੱਚੇ ਆਪਣੇ ਕੋ ਭੁਜਾਈ ਨਹੀਂ ਜਾਂਦੇ ਇਹ ਦੇਖੋ ਤੇ ਇਸ ਵਾਰ ਜਿਹੜੇ ਹੈਗੇ ਹੁਣ ਇਹ ਸਾਰੇ ਦੇ ਸਾਰੇ ਜਿਹੜੇ ਆਪਾਂ ਕੋਸ਼ਿਸ਼ ਕਰ ਰਹੇ ਆ ਇਹ ਤੱਕ ਬਈ 10-15 15 ਮਿੰਟ ਲੁੱਟਦੇ ਆ ਇਹ ਨਹੀਂ ਕਹਿੰਦੇ ਕਿ ਸ਼ਾਮ ਤੱਕ ਉੱਡਦੇ ਆ ਇਹ ਤੋਂ ਉੱਡਣਗੇ ਤੁਹਾਨੂੰ ਦੱਸਦੇ ਰਹਿੰਦੇ ਆ ਆਪਣੇ ਨਾਲ ਨਾਲ ਕਿੰਨੇ ਵਜੇ ਛੱਡੇ ਆ ਤੇ ਕਿੰਨੇ ਵਜੇ ਬੈਠਿਆ ਪੂਰੀ ਦੀ ਪੂਰੀ ਜਿਹੜੀ ਡਿਟੇਲ ਤੁਹਾਡੇ ਨਾਲ ਆਪਾਂ ਸ਼ੇਅਰ ਕਰੀ ਜਾਵਾਂਗੇ ਜੀ ਲੱਗ ਪਗ ਜਿਹੜੇ ਹੈਗੇ ਆ ਲੈਸ ਪਰ ਸਾਰੇ ਦੇ ਸਾਰੇ ਕਬੂਤਰ ਹੋ ਗਿਆ ਇੱਕ ਦੋ ਕਬੂਤਰ ਹੀ ਹੋਣਗੇ ਜਿਹੜੇ ਘਟ ਪਰਾਂ ਤੇ ਆ ਬਾਕੀ ਜਿਹੜੇ ਹੈਗੇ ਸਾਰੇ ਦੇ ਸਾਰੇ ਜਿਹੜੇ ਉਹ ਉੱਡਣ ਦੇ ਜੋ ਜਿਹੜੇ ਹੋ ਚੁੱਕੇ ਆ ਜੀ ਬਾਕੀ ਇਹ ਆਪਣਾ ਡੱਬਾ ਵਿਚਾਰ ਕੰਮ ਬਾਜੀ ਆਪਾਂ ਛੱਡਣਾ ਹੈ ਦੇਖੋ ਇਹ ਕੀ ਕਰਦਾ ਆ ਵਿੱਚ ਵੀ ਹੈਗੇ ਨੇ ਉਹ ਵੀ ਬੱਚੇ ਤੁਹਾਨੂੰ ਦਿਖਾਣੇ ਆ ਇੱਕ ਬੱਚਾ ਜਿਹੜਾ ਹੈਗਾ ਉੱਪਰ ਬੈਠਾ ਆ ਤੇ ਤਿੰਨ ਵੱਡੇ ਕਬੂਤਰ ਉੱਪਰ ਬੈਠੇ ਆ ਜੀ ਆਪਾਂ 40 35 ਦੇ ਕਰੀਬ ਕਬੂਤਰ ਜਿਹੜੇ ਸਾਰੇ ਦੇ ਸਾਰੇ ਛੱਡ ਦਿੱਤੇ ਸੀ 35ਾਂ ਚ ਸਿਰਫ ਦੋ ਨਹੀਂ ਘਰੇ ਪਰਤੇ ਬਾਕੀ ਸਾਰੇ ਜਿਹੜੇ ਇਸ ਵਾਰ ਆ ਗਏ ਉਹ ਤਾਂ ਆ ਗਏ ਬਈ ਆਪਾਂ ਨੇ ਇੱਥੇ ਪਲਾਸਟਿਕ ਦਾ ਜਾਲ ਲਗਾਇਆ ਹੋਇਆ ਜਿਹੜਾ ਹੁਣ ਆਪਾਂ ਉਤਾਰ ਦਿੱਤਾ ਹੈ ਉਹ ਉਹਦੇ ਵਿੱਚ ਆਲਾ ਦਵਾਲਾ ਦੇਖਦੇ ਰਹਿੰਦੇ ਸੀਗੇ ਜਿਹਦੇ ਕਰਕੇ ਜਿਹੜੇ ਆਰਾਮ ਦੇ ਨਾਲ ਘਰ ਆ ਗਏ ਆ ਤੇ ਇੱਕ ਤੁਹਾਨੂੰ ਆਪਾਂ ਬੰਦੇ ਆ ਆਪਣੇ ਕੋਲ ਉਹਨਾਂ ਨਾਲ ਮਿਲਾਨੇ ਆ ਜੀ ਇਹਨਾਂ ਨੇ ਪਿਛਲੇ ਸਾਲ ਕਬੂਤਰ ਹੀ ਫ੍ਰਿਜ ਚ ਲਾਤਾ ਹੈਗਾ ਸੀ ਕਹਿੰਦੇ ਕਿ ਵੱਧ ਉੱਡਦਾ ਆ ਇਹ ਬੰਦੇ ਪਹੁੰਚ ਚੁੱਕੇ ਆ ਇੱਥੇ ਸਾਡੇ ਕੋਲ ਤੁਹਾਨੂੰ ਮਿਲਾਨੇ ਆ ਇਹਨਾਂ ਦੇ ਨਾਲ ਆ ਦੇਖ ਇੱਕ ਮਿੰਟ ਨਾਲੂ ਗੋਣਾਲੂ ਗੋਣਾ ਬਾਹ ਹੋ ਗਿਆ ਹੁਣ ਕੰਮ ਆਜੋ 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 ਓਏ ਓ ਸੁਣ ਆ ਜਾ ਹੁਣ ਕੱਟੇ ਨੂੰ ਰੋਟੀ। ਵਾਸੇ ਮਸ਼ੂ ਮਿਲ ਗਈ। ਆਹ ਬਣਾ ਲਾ। ਕਿੰਨੇ ਕਬੂਤਰ ਹੁਣ ਉੜਦੇ ਪਏ ਇਹ ਦੱਸ ਤੂੰ। ਕਬੂਤਰ ਕਿੰਨੇ ਪੰਘਾਲੇ ਤੁਹਾਡੇ? ਡਾਂਦੇ ਨਹੀਂ کہیں? ਡਾਂਦੇ ਆ। ਕਿੰਨੇ ਡਾਂਦੇ ਹੋ? 10-12। ਠੀਕ ਆ ਤੇ ਉੱਥੇ ਛੱਡਣਾ ਲੋਦੀ ਚੱਕ। ਜਿਨੇ ਭਾਈ ਨੂੰ ਭਲਾਓ। ਠੀਕ ਆ ਠੀਕ ਆ। ਆ ਲਓ ਵੀ ਮੇਤਰੋ ਚੱਲ ਗਏ ਬੱਚੇ ਅੰਦਰ ਤੇ ਆਪਾਂ ਕਰਾਉਨੇ ਆ ਤੁਹਾਨੂੰ ਸ਼ੌਂਕ ਇਹਨਾਂ ਦਾ। ਇਹ ਆ ਆਪਣੇ 6-7 ਬੱਚੇ ਜਿਹੜੇ ਬਾਜੀ ਉੱਡਣਗੇ ਇਹ ਲਗਭਗ ਆਪਣੇ ਇਹਦੇ ਵਿੱਚੋਂ 3 ਉੱਡਾਏ ਆ 4 ਹਾਂ 4 ਉੱਡਾਏ 3 ਰਹਿ ਗਏ ਉੱਡਣ ਲਿਆ ਕਾਲਾ ਚੀਨਾ ਨਾ ਬਾਈ ਇਹ ਫੌਜੀ ਤਮੋਟ ਵਾਲਿਆਂ ਜੋ ਆਪਾਂ ਨੂੰ ਨਾ ਕਲਾਲ ਵਾਲੇ ਬਾਈ ਉਹਨਾਂ ਨੇ ਗਰਜੰਟ ਬਾਈ ਉਹਨਾਂ ਨੇ ਕਬੂਤਰ ਦਿੱਤਾ ਸੀ ਉਹਨੇ ਹੀ ਕੱਢਿਆ ਇਹੋ ਜਿਹਾ ਚੀਨਾ ਕੋ ਕਾਲੀ ਚੀਨੀ ਜਿਹੜੇ ਹਨ ਕਾਲੇ ਚੀਨੇ ਜਿਹੜੇ ਫੌਜੀ ਵਾਲੇ ਹਸਤਾਲ ਵਾਲੇ ਉਹਨਾਂ ਦੇ ਵਿੱਚੋਂ ਫੇ ਅੱਗੇ ਕਬੂਤਰੀ ਹੋਰ ਸੀ ਕਬੂਤਰੀ ਆਪਾਂ ਰਾਜਨ ਵਾਲੀ ਲਈ ਲਈ ਸੀ ਤੇ ਕਬੂਤਰ ਜਿਹੜਾ ਹੈਗਾ ਹੀ ਉਹ ਸੀ ਕਾਲਾ ਚੀਨਾ ਤੇ ਉਹਨਾਂ ਨੇ ਇਹ ਬੱਚਾ ਕੱਢਿਆ ਬਾਈ ਤੇ ਇਸ ਵਾਰ ਜਿਹੜਾ ਹੈਗਾ ਹੋਰ ਤਰ੍ਹਾਂ ਦੇ ਉਹਨਾਂ ਨੇ ਕੱਢਿਆ ਬੱਚੇ ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ ਜੀ ਤੇ ਇਹ ਹੀ ਹੈ ਹੀ ਆਪਣੇ ਨਵੇਂ ਬੱਚੇ ਤੇ ਇਹ ਹੈ ਇੱਕ ਪੁੰਨੂ ਵਾਲਾ ਬੱਚਾ ਤੁਹਾਨੂੰ ਦਿਖਾਣੇ ਆ ਜੀ ਇਹਦੇ ਵਿੱਚ ਆ ਗੱਡਿਆ ਸਾਡੇ ਪੰਨੂ ਵਾਲੇ ਕਬੂਤਰਾਂ ਨੇ ਦੇਖਣ ਨੂੰ ਦੇਸੀ ਲੱਗਦਾ ਨਾ ਇਹ ਦੇਸੀ ਨਹੀਂ ਹੈਗਾ ਜੀ ਪੰਨੂ ਵਾਲਾ ਤੇ ਇਹਦੇ ਪਿੱਛੇ ਵੀ ਆਪਣਾ ਇੱਕ ਬੈਠਾ ਆ ਆ ਰੱਤਾ ਆ ਦੇਖੋ ਭਾਈ ਇਹ ਹੱਥ ਦੇ ਨਾਲ ਹੀ ਪਾਲਣ ਦੇ ਇਹਦੇ ਆਈ ਨੇ ਬੜਾ ਸਨਖਾਏਗੀ ਇਹ ਹੈ ਰੱਤਾ ਬੱਚਾ ਪੂਰੇ ਟੈਟ ਨੇ ਇਸ ਟਾਈਮ ਇੱਕ ਕਬੂਤਰੀ ਥੋੜੀ ਢਿੱਲੀ ਹੋ ਗਈ ਸੀ ਤੇ ਇਸ ਕਰਕੇ ਇਹਨੂੰ ਇੱਥੇ ਜਾਲੀ 'ਚ ਡੱਕਿਆ ਹੋਇਆ ਹੁਣ ਹੋ ਗਈ ਸੈਟੇ ਵੀ ਇਹ ਵੀ ਆਪਾਂ ਅੜਾਵਾਂਗੇ ਤੇ ਇਹ ਆਪਣਾ ਜੀ ਬੈਠਾ ਸ਼ੇਰੂ ਇਹ ਕਰਦਾ ਰੱਖੀ ਸਾਰਾ ਦਿਨ ਤੇ ਉਹਦਾ ਪੁੱਤ ਕਿਸੇ ਨੂੰ ਘਰੇ ਬੜਨ ਨਹੀਂ ਦਿੰਦਾ ਇਹ ਜੀ ਤੇ ਕੁਝ ਕਬੂਤਰ ਜਿਹੜੇ ਆਪਾਂ ਇਹਦੇ ਜੀ ਵੀ ਰੱਖੇ ਹੋਏ ਨੇ ਜੀ ਤੁਹਾਨੂੰ ਦਿਖਾਣੇ ਸ਼ੌਂਕ ਕਰਾਣੇ ਆ ਇਹਨਾਂ ਕਬੂਤਰਾਂ ਦਾ ਵੀ ਜੀ ਇਹਦੇ ਵਿੱਚ ਅਲੱਗ-ਅਲੱਗ ਵੈਰਾਈਟੀਆਂ ਨੇ ਕਰੋ ਸ਼ੌਂਕ ਮੇਰੇ ਵੀਰ ਤੇ ਇਹਦੇ ਵਿੱਚ ਕੁਝ ਇਹੋ ਜਿਹੇ ਕਬੂਤਰ ਆ ਜਿਹਨਾਂ ਦੇ ਪਰ ਘਾਟਾ ਜਾਂ ਜੇ ਕੋਈ ਖਰਾਬ ਹੋ ਗਿਆ ਉਹ ਆਪਾਂ ਇਹਦੇ ਵਿੱਚ ਢੱਕ ਲਈਦਾ ਫਿਰ ਤੇ ਕੁਝ ਇੱਕ ਜੋੜਾ ਇਹਦੇ ਵਿੱਚ ਦੇਸੀਆਂ ਦਾ ਆ ਇਹ ਦੇਖੋ ਇਹ ਟੈਡੀ ਜੋੜਾ ਇਹਦੇ ਵਿੱਚ ਇੱਕ ਹੈਗਾ ਯਾ ਕਬੂਤਰੀ ਪਿੱਛੇ ਬੈਠੀ ਆ ਤੇ ਕਬੂਤਰ ਜਿਹੜਾ ਅੱਗੇ ਬੈਠਾ ਆ ਆ ਛਾਂ ਅੱਖਾਂ ਜਿਹੜਾ ਹੈਗਾ ਆਪਣੇ ਕੋ ਉੜਦਾ ਇਹਦੀ ਵੀ ਕਹਾਣੀ ਤੁਹਾਨੂੰ ਸੁਣਾਵਾਂਗੇ ਜੇ ਕਿਤੇ ਬਚ ਗਿਆ ਬੈਰੀ ਕੋਲੋਂ ਨਹੀਂ ਫੜਿਆ ਗਿਆ ਕਿਉਂਕਿ ਇਹਨੂੰ ਆਪਾਂ ਹੜਾਣਾ ਸ਼ੁਰੂ ਕੀਤਾ ਹੋਇਆ ਵਧੀਆ ਉੱਡਦਾ ਆ ਮਾੜਾ ਜਿਹਾ ਟਿੱਡਾ ਆ ਬਾਕੀ ਇੱਕ ਕਬੂਤਰੀ ਇਹਦੇ ਥੱਲੇ ਅਸੀਂ ਬੱਚਾ ਰੱਖ ਤਾਂ ਡੇ ਇਹਦੇ ਖਰਾਬ ਹੋਗੇ ਸੀ ਇੱਥੇ ਬੈਠੀ ਹੈ ਜੀ। ਬਾਕੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਮਿੱਤਰੋ ਕਬੂਤਰਾਂ ਦਾ। ਇਹਦੇ ਵੇਖਨੇ ਆਪਣੇ ਵੱਡੇ ਕਬੂਤਰ। ਇਹ ਖੁੱਡੇ ਦੇ ਵਿੱਚ ਬਈ ਜੀ ਆਪਾਂ ਬਹੁਤ ਜੋੜੇ ਛੱਡੇ ਹੋਏ ਪਰ ਇਸ ਵਾਰ ਨਾ ਇਸ ਖੁੱਡੇ ਦੇ ਵਿੱਚ ਇੱਕ ਬੱਚਾ ਪਲਿਆ ਜਿਹੜਾ ਤੁਹਾਨੂੰ ਪੰਨੂ ਆਲਾ ਪਹਿਲਾਂ ਦਿਖਾਇਆ। ਪਤਾ ਹੀ ਨਹੀਂ ਆਂਡੇ ਹੀ ਖਰਾਬ ਹੋਈ ਗਏ ਇਹਨਾਂ ਦੇ ਪਤਾ ਨਹੀਂ ਕੀ ਗੱਲ। ਦੀ ਚੱਕਰ ਪਿਆ ਪਹਿਲਾਂ ਚੂਹਿਆਂ ਬਹੁਤ ਸੀ ਉਹ ਖਾਈ ਗਿਆ ਉਹ ਖਰਾਬ ਕਰੀ ਗਿਆ ਤੇ ਐ ਕਰੋ ਸ਼ੌਂਕ ਹੁਣ ਤੁਸੀਂ ਨਾ ਕਬੂਤਰਾਂ ਦਾ ਦੇ ਸ਼ੌਂਕ ਕਿੱਦਾਂ ਦਾ ਲੱਗਦਾ ਬਾਈ ਜੀ ਦੱਸਿਓ ਜਰੂਰ ਆਇਆ ਆਪਣਾ ਟੈਡੀ ਜੁੜਾਇਆ ਜੀ ਇਹ ਕਬੂਤਰੀ ਬੈਠੀ ਆ ਤੇ ਨਾ ਆ ਰਹੀ ਇਹਦੇ ਥੱਲੇ ਕਬੂਤਰ ਚਿੱਟੀ ਨੋਟ ਦਾ ਇਹ ਕਬੂਤਰ ਭਾਰਦਾ ਜੀ ਇਹਦੇ ਮੋਹਰਾਂ ਲੱਗੀਆਂ ਆਈਆਂ ਸੀ ਜਦੋਂ ਆਇਆ ਸੀ ਤੇ ਕਬੂਤਰੀ ਜਿਹੜੀ ਹੈਗੀ ਆ ਆਪਣੇ ਕਿਸੇ ਸੱਜਣ ਕੋਲੋਂ ਲਿਆਂਦੀ ਸੀ ਆਪਾਂ ਜੀਤੀ ਭਾਜੀ ਹੁਣ ਆ ਨੇੜੇ ਤੋਂ ਤੁਹਾਨੂੰ ਦਿਖਾਣੇ ਆ ਐਂ ਦੇਖੋ ਜੀ ਜਿਹੜੇ ਦੇਸੀਆਂ ਦੇ ਸ਼ਕੀਨਾਂ ਕੋਲ ਦੇਸੀ ਵੀ ਬਹੁਤ ਨੇ ਅੱਜ ਗਰਮੀ ਪਈ ਆ ਬੜੇ ਦਿਨਾਂ ਬਾਅਦ ਹਾਂ ਗੱਲੋ ਵੀ ਅੱਜ ਦਾ ਦਿਨ ਜਿਹੜਾ ਹੁਣ ਦੇ ਤੱਕ ਦਾ ਸਭ ਤੋਂ ਗਰਮ ਦਿਨ ਸੀ ਅੱਜ ਇਹ ਹੈਗੇ ਆ ਜੀ ਕਿੱਕਰ ਮਾਂ ਦਾ ਕਬੂਤਰ ਜਿਹੜੇ ਉਹਨਾਂ ਵਿੱਚੋਂ ਇਹ ਕਬੂਤਰ ਚਟੀਆਂ ਆਖਾਂ ਦਾ ਜੋੜੇ ਦੇ ਦੋ ਬੱਚੇ ਲਿਆ ਜੀ ਸਾਡੇ ਕੋਲ ਇੱਕ ਇਹ ਬੈਠਾ ਹੈ ਵਾ ਇੱਕ ਇਹ ਬੈਠਾ ਵਧੀਆ ਵਿਯੂਦ ਬਣਾਏ ਆ ਨਾ ਬੱਚਿਆਂ ਨੇ ਵੀ ਪੱਠਾ ਪੱਠੀ ਲਗ ਭਗ ਹੁਣੇ ਪਾਣੀ ਚੁੱਟੇ ਨੇ ਬਾਕੀ ਮਿੱਤਰੋ ਦੁਬਾਰਾ ਤੁਹਾਨੂੰ ਫੇਰ ਸ਼ੌਂਕ ਕਰਾਵਾਂਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਆਪਣਾ ਚੈਨਲ ਵਿਰਾਟ ਪੀਜਨ ਕਲੱਬ ਨੂੰ ਸਬਸਕ੍ਰਾਈਬ ਵੀ ਕਰਿਓ ਦੋ ਖੁੱਡੇ ਰਹਿ ਗਏ ਉਹਨਾਂ ਦਾ ਸ਼ੌਂਕ ਤੁਹਾਨੂੰ ਆਪਾਂ ਫੇਰ ਦੁਬਾਰਾ ਕਰਾਵਾਂਗੇ ਜੀ ਬਾਕੀ ਹੁਣ ਤੱਕ ਦਾ ਸ਼ੌਂਕ ਕਿਦਾਂ ਦਾ ਲਗਾ ਜਰੂਰ ਦੱਸਿਓ ਜੀ ਧੰਨਵਾਦ ਸ਼ੁਕਰੀਆ ਮਿਹਰਬਾਨੀ ਜੀ